ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਤੁਸੀਂ ਇੱਕ ਪੱਤੇ ਦੇ ਨਾਲ ਕਰਨਾ ਹੈ। ਇੱਕ ਪੱਤੇ ਦੇ ਨਾਲ ਉਪਾਅ ਕਰਕੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਕੇ ਇਸ ਜਗ੍ਹਾ ਤੇ ਤੁਸੀਂ ਇਸ ਪੱਤੇ ਨੂੰ ਟੰਗ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਭਾਵੇਂ ਲੱਖ ਦੁਸ਼ਮਣ ਹੋਣ, ਭਾਵੇਂ ਕਰੋੜ, ਭਾਵੇਂ ਹਜ਼ਾਰਾਂ, ਭਾਵੇਂ ਇੱਕ ਦੋ ਹੀ ਹੋਣ, ਇਸ ਉਪਾਅ ਨੂੰ ਕਰਨ ਦੇ ਨਾਲ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਰੰਤ ਦੂਰ ਹੋ ਜਾਣਗੇ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਤਾਂ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਖਾਸ ਤੇ ਮਹੱਤਵਪੂਰਨ ਉਪਾਅ। ਇਸ ਉਪਾਅ ਨੂੰ ਅਸੀਂ ਉਸ ਸਮੇਂ ਹੀ ਕਰਨਾ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਚਾਰੇ ਪਾਸਿਆਂ ਤੋਂ ਥੱਕ ਹਾਰ ਚੁੱਕੇ ਹੁੰਨੇ ਹਾਂ। ਦੁਸ਼ਮਣ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਾਹਾਕਾਰ ਮਚਾਈ ਹੋਈ ਹੈ, ਤੁਹਾਡੇ ਉੱਪਰ ਝੂਠਾ ਕੋਰਟ ਕਚਹਿਰੀ ਦਾ ਕੇਸ ਕਰਵਾਇਆ ਹੋਇਆ ਹੈ। ਤੁਹਾਡੀ ਜ਼ਿੰਦਗੀ ਨੂੰ ਇਸ ਬੁਰੇ ਤਰੀਕੇ ਦੇ ਨਾਲ ਉਹ ਬਿਲਕੁਲ ਬਰਬਾਦ ਕਰਨ ਤੇ ਲੱਗਾ ਹੋਇਆ ਹੈ ਕਿ ਤੁਹਾਡੇ ਘਰ ਦੇ ਵਿੱਚ ਜਿਹੜੀ ਤੁਹਾਡੀ ਪਤਨੀ ਹੈ ਜਾਂ ਲੇਡੀਜ਼ ਨੇ, ਉਹਨਾਂ ਦੇ ਉੱਪਰ ਉਹ ਬੁਰੀ ਨਜ਼ਰ ਰੱਖਦਾ ਹੈ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਤਾਂ ਤੁਹਾਡੇ ਦੁਸ਼ਮਣ ਕਿਸੇ ਵੀ ਤਰੀਕੇ ਦੇ ਨਾਲ ਕਿਉਂ ਨਾ ਤੁਹਾਡੇ ਤੇ ਵਾਰ ਕਰਦੇ ਹੋਣ, ਭਾਵੇਂ ਤਾਂ ਪਿੱਠ ਪਿੱਛੇ ਤੇ ਭਾਵੇਂ ਸਾਹਮਣੇ ਤੋਂ, ਉਹ ਸਾਰੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਬਸ ਤੁਸੀਂ ਇੱਕ ਛੋਟੇ ਜਿਹੇ ਪੱਤੇ ਤੇ ਇਹ ਉਪਾਅ ਕਰਨਾ। ਉਪਾਅ ਕਰਕੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਕੇ ਇਸ ਪੱਤੇ ਨੂੰ ਇੱਕ ਅਜਿਹੀ ਜਗ੍ਹਾ ਤੇ ਟੰਗ ਆਉਣਾ ਹੈ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸਮਰਿੱਧੀ ਆਵੇਗੀ। ਜੋ ਤੁਹਾਡੇ ਦੁਸ਼ਮਣ ਨੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਉਹ ਕਿਹੜਾ ਪੱਤਾ ਹੈ ਜਿਸ ਦੇ ਨਾਲ ਅਸੀਂ ਇਹ ਛੋਟਾ ਜਿਹਾ ਉਪਾਅ ਕਰਨਾ ਹੈ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਤੇ ਕਦੋਂ ਤੇ ਕਿਸ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਕਿਹੜਾ ਪੌਦਾ ਹੈ ਜਿਸ ਦਾ ਪੱਤਾ ਲੈਣਾ ਹੈ। ਉਹ ਅੱਕ ਦਾ ਪੌਦਾ ਹੈ ਜਿਸ ਦਾ ਅਸੀਂ ਪੱਤਾ ਲੈਣਾ ਹੈ। ਇਹ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਸਫੇਦ ਕਲਰ ਦੇ ਹੁੰਦੇ ਨੇ ਜਿਨ੍ਹਾਂ ਨੂੰ ਚਿੱਟੇ ਰੰਗ ਦੇ ਫੁੱਲ ਆਉਂਦੇ ਨੇ, ਤੇ ਇੱਕ ਦੂਸਰਾ ਹੁੰਦਾ ਜਿਸ ਦੇ ਉੱਪਰ ਜਾਂ ਤਾਂ ਪਿੰਕ ਗੁਲਾਬੀ ਕਲਰ ਦੇ ਜਾਂ ਫਿਰ ਪਰਪਲ ਜਿਹੇ ਕਲਰ ਦੇ ਫੁੱਲ ਆਉਂਦੇ ਹੁੰਦੇ ਨੇ।
ਇਸ ਤਰੀਕੇ ਦੇ ਨਾਲ ਇਹਨਾਂ ਦੋਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪੌਦਾ ਮਿਲਦਾ ਹੈ, ਤੁਹਾਡੇ ਕੋਲ ਆਸ-ਪਾਸ ਅਵੇਲੇਬਲ ਹੈ, ਤੁਸੀਂ ਉਸੇ ਦੇ ਨਾਲ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਜਿਹੜੇ ਲੋਕ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹ ਆਪਣੇ ਆਸ-ਪਾਸ ਕਲੋਨੀ ਦੇ ਵਿੱਚ ਦੇਖਣ, ਉੱਥੇ ਅਕਸਰ ਹੀ ਇਹ ਪੌਦਾ ਉਹਨਾਂ ਨੂੰ ਦੇਖਣ ਨੂੰ ਮਿਲੇਗਾ, ਤੇ ਜਿਹੜੇ ਲੋਕ ਪਿੰਡ ਦੇ ਵਿੱਚ ਰਹਿੰਦੇ ਨੇ, ਉੱਥੇ ਤਾਂ ਆਮ ਕਰਕੇ ਇਹ ਪੌਦੇ ਦਿਖਾਈ ਦਿੰਦੇ ਨੇ। ਇਹ ਪੌਦਾ ਖਾਸ ਕਰਕੇ ਨਦੀਆਂ, ਨਹਿਰਾਂ ਦੇ ਕਿਨਾਰਿਆਂ ਤੇ ਜਾਂ ਫਿਰ ਸੜਕਾਂ ਦੇ ਆਲੇ ਦੁਆਲੇ ਤੁਸੀਂ ਦੇਖੋਗੇ ਨਾ, ਤੁਹਾਨੂੰ ਅਕਸਰ ਹੀ ਮਿਲ ਜਾਵੇਗਾ ਬੜੀ ਆਸਾਨੀ ਦੇ ਨਾਲ। ਇਸ ਪੌਦੇ ਨੂੰ ਅੱਕ ਦਾ ਪੌਦਾ ਵੀ ਬੋਲਿਆ ਜਾਂਦਾ ਹੈ ਤੇ ਆਂਕੜੇ ਦਾ ਪੌਦਾ ਵੀ ਬੋਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨਾ ਕਿਵੇਂ ਹੈ। ਜਿਵੇਂ ਕਿ ਤੁਸੀਂ ਵੀ ਅਕਸਰ ਇੱਕ ਗੱਲ ਨੋਟ ਕਰਦੇ ਹੋਵੋਗੇ, ਜੇ ਨਹੀਂ ਕੀਤੀ ਤਾਂ ਤੁਸੀਂ ਜ਼ਰੂਰ ਕਰਕੇ ਦੇਖਿਓ ਕਿ ਜਦੋਂ ਵੀ ਅਸੀਂ ਅੱਕ ਦੇ ਪੌਦੇ ਤੋਂ ਕੋਈ ਵੀ ਟਾਹਣੀ ਜਾਂ ਕੋਈ ਵੀ ਪੱਤਾ ਤੋੜਦੇ ਹਾਂ ਤਾਂ ਉਸ ਦੇ ਵਿੱਚ ਥੋੜ੍ਹਾ ਜਿਹਾ ਵਾਈਟ ਵਾਈਟ ਦੁੱਧ ਨਿਕਲਦਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ। ਜੇਕਰ ਤਾਂ ਤੁਸੀਂ ਇਸ ਦੁੱਧ ਨੂੰ ਆਪਣੀਆਂ ਅੱਖਾਂ ਦੇ ਉੱਪਰ ਲਗਾ ਲਿਆ ਨਾ, ਤੇ ਤੁਹਾਡੀ ਨਿਗਾਹ ਜੋ ਅੱਖਾਂ ਦੀ ਰੋਸ਼ਨੀ ਹੈ ਉਹ ਜਾ ਸਕਦੀ ਹੈ, ਤੇ ਜੇਕਰ ਤੁਸੀਂ ਇਸ ਨੂੰ ਆਪਣੀ ਜੀਭ ਤੇ ਜ਼ਬਾਨ ਤੇ ਲਗਾ ਲੈਂਦੇ ਹੋ ਤਾਂ ਤੁਹਾਡੀ ਜ਼ਬਾਨ ਵੀ ਜਾ ਸਕਦੀ। ਸੋ ਇਹਨਾਂ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਕਰੀਏ, ਭਗਵਾਨ ਸ਼ਿਵ ਨੂੰ ਇਹ ਪੌਦਾ ਸਮਰਪਿਤ ਹੁੰਦਾ ਹੈ। ਇਸ ਦੇ ਨਾਲ ਨਾਲ ਤਾਂਤਰਿਕ ਕਿਰਿਆਵਾਂ, ਜਿਹੜੇ ਲੋਕ ਇਹ ਪੰਡਤਾਂ ਜਾਂ ਫਿਰ ਹੋਰ ਬਾਬਿਆਂ ਦੇ ਸਹਾਰਿਆਂ ਦੇ ਨਾਲ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਉਸ ਦੇ ਵਿੱਚ ਵੀ ਇਸ ਪੌਦੇ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸ ਉਪਾਅ ਨੂੰ ਤੁਸੀਂ ਉਸ ਸਮੇਂ ਕਰਨਾ ਜਦੋਂ ਕਿ ਤੁਹਾਡਾ ਦੁਸ਼ਮਣ ਤੁਹਾਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ ਤੇ ਤੁਹਾਡਾ ਕਹਿਣਾ ਨਹੀਂ ਮੰਨ ਰਿਹਾ, ਤੁਸੀਂ ਉਸ ਦੇ ਅੱਗੇ ਬਹੁਤ ਜ਼ਿਆਦਾ ਰਿਕੁਐਸਟ ਕਰ ਰਹੇ ਹੋ, ਪਰ ਉਹ ਬਿਲਕੁਲ ਵੀ ਤੁਹਾਡੀ ਗੱਲ ਨੂੰ ਮੰਨਣ ਦੇ ਲਈ ਤਿਆਰ ਨਹੀਂ। ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ। ਇਸ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੇਕਰ ਬਹੁਤ ਜ਼ਿਆਦਾ ਅਚਾਨਕ ਦੁਰਘਟਨਾਵਾਂ ਹੋ ਰਹੀਆਂ ਨੇ, ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਤੁਹਾਡੇ ਉੱਪਰ ਕਈ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾ ਰਹੇ ਨੇ, ਕਿਸੇ ਦੀ ਸਹਾਇਤਾ ਦੇ ਨਾਲ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਂਦੇ ਰਹਿੰਦੇ ਨੇ, ਤਾਂ ਇਸ ਚੀਜ਼ ਨੂੰ ਜੇਕਰ ਤੁਸੀਂ ਦੂਰ ਕਰਨਾ ਹੈ ਤੇ ਇਹੀ ਇੱਕ ਪੌਦਾ ਹੈ ਜਿਸ ਦੇ ਨਾਲ ਤੁਸੀਂ ਦੂਰ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਜਦੋਂ ਇਸ ਦੇ ਨਾਲ ਤੁਸੀਂ ਇਹ ਉਪਾਅ ਕਰੋਗੇ ਨਾ, ਇਹੀ ਪੌਦਾ ਹੈ ਜੋ ਤਾਂਤਰਿਕ ਕਿਰਿਆਵਾਂ ਜੋ ਵੀ ਸਾਡੇ ਉੱਪਰ ਕੀਤੀਆਂ ਹੁੰਦੀਆਂ ਨੇ ਨਾ, ਉਹ ਤੁਰੰਤ ਹੀ ਦੂਰ ਕਰ ਦਿੰਦਾ ਹੈ। ਜਦੋਂ ਵੀ ਕੋਈ ਵੀ ਇਨਸਾਨ ਕਿਸੇ ਵੀ ਵਿਅਕਤੀ ਨੂੰ ਬਰਬਾਦ ਕਰਨਾ ਚਾਹੁੰਦਾ ਹੈ ਜਾਂ ਬਿਲਕੁਲ ਹੀ ਪਾਗਲ ਬਣਾਉਣਾ ਚਾਹੁੰਦਾ ਹੁੰਦਾ ਹੈ, ਉਸ ਸਮੇਂ ਜੋ ਵੀ ਕਿਰਿਆ ਕਰਨੀ ਹੁੰਦੀ ਹੈ ਉਹ ਇਸ ਪੌਦੇ ਦੇ ਨਾਲ ਹੀ ਕੀਤੀ ਜਾਂਦੀ ਹੈ। ਇਸ ਪੌਦੇ ਦੇ ਵਿੱਚੋਂ ਜੋ ਦੁੱਧ ਨਿਕਲਦਾ ਟਾਹਣੀ ਤੋੜਨ ਦੇ ਨਾਲ, ਉਸ ਦੇ ਪ੍ਰਯੋਗ ਦੇ ਨਾਲ ਹੀ ਅਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਕਿਵੇਂ ਕਰਨਾ ਉਹ ਅਸੀਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਣ ਜਾ ਰਹੇ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਇਹ ਦੋ ਤਰ੍ਹਾਂ ਦੇ ਪੌਦੇ ਹੁੰਦੇ ਨੇ, ਸਫੇਦ ਫੁੱਲ ਵਾਲੇ ਤੇ ਗੁਲਾਬੀ ਵਾਲੇ। ਜੇਕਰ ਤੁਹਾਨੂੰ ਚਿੱਟੇ ਫੁੱਲ ਵਾਲਾ ਇਹ ਪੌਦਾ ਮਿਲ ਜਾਂਦਾ ਹੈ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਹੈ, ਕਿਉਂਕਿ ਇਸ ਦਾ ਉਪਾਅ ਜ਼ਿਆਦਾ ਵਧੀਆ ਰਿਜ਼ਲਟ ਦਿੰਦਾ ਹੈ। ਤੇ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ? ਇਸ ਉਪਾਅ ਨੂੰ ਅਸੀਂ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਮੰਗਲਵਾਰ, ਇਹ 4 ਦਿਨਾਂ ਦੇ ਵਿੱਚ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਜਦੋਂ ਵੀ 4 ਦਿਨਾਂ ਦੇ ਵਿੱਚ ਤੁਹਾਡੇ ਕੋਲ ਸਮਾਂ ਹੁੰਦਾ, ਤੁਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਰਾਤ ਦੇ ਸਮੇਂ ਕਿਉਂ ਨਹੀਂ ਕਰਨਾ? ਕਿਉਂਕਿ ਰਾਤ ਦੇ ਸਮੇਂ ਇਹ ਦਰਖਤ ਪੌਦਿਆਂ ਨੂੰ ਬਿਲਕੁਲ ਵੀ ਨਹੀਂ ਛੂਹਣਾ ਚਾਹੀਦਾ ਤੇ ਖਾਸ ਕਰਕੇ ਅੱਕ ਦਾ ਜੋ ਪੌਦਾ ਉਸ ਨੂੰ ਤਾਂ ਬਿਲਕੁਲ ਵੀ ਨਹੀਂ ਛੂਹਣਾ ਚਾਹੀਦਾ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਜਦੋਂ ਵੀ ਤੁਸੀਂ ਕਰਨਾ ਹੈ, ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨਾ ਕਿ ਤੁਸੀਂ ਇਸ ਉਪਾਅ ਨੂੰ ਕੀਤਾ ਤੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲਿਆ। ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਿਸੇ ਦੇ ਨਾਲ ਵੀ ਸਾਂਝੀ ਨਹੀਂ ਕਰਨੀ। ਕਹਿਣ ਦਾ ਭਾਵ ਕਿ ਇਸ ਉਪਾਅ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਅੱਕ ਦਾ ਪੌਦਾ ਲੱਭਣਾ ਤੇ ਉਸ ਦੇ ਕੋਲ ਜਾਣਾ ਹੈ ਤੇ ਜਾ ਕੇ ਤੁਸੀਂ ਹੱਥ ਜੋੜ ਕੇ ਪਹਿਲਾਂ ਪ੍ਰਾਰਥਨਾ ਕਰਨੀ, ਹੇ ਬ੍ਰਿਕਸ਼ਰਾਜ, ਤੁਸੀਂ ਮੇਰੀਆਂ ਪੀੜਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ। ਮੇਰੇ ਦੁਸ਼ਮਣਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਮੈਨੂੰ ਬਹੁਤ ਹੀ ਜ਼ਿਆਦਾ ਦੁੱਖ ਦਿੰਦੇ ਆ ਤੇ ਮੈਂ ਆਪਣੀ ਦੁਸ਼ਮਣਾਂ ਦੀ ਵਜ੍ਹਾ ਦੇ ਨਾਲ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦਾ। ਤੁਸੀਂ ਮੇਰੇ ਦੁਸ਼ਮਣਾਂ ਤੋਂ ਮੇਰੀ ਰੱਖਿਆ ਕਰਨੀ। ਇਸ ਉਪਾਅ ਨੂੰ ਕਰਨ ਦੇ ਲਈ ਮੈਂ ਤੁਹਾਡਾ ਇੱਕ ਦਰਖਤ ਦਾ ਪੱਤਾ ਤੋੜਨਾ ਹੈ। ਇਸ ਤਰੀਕੇ ਦੇ ਨਾਲ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਪੱਤਾ ਤੋੜਨਾ ਹੈ। ਇੱਕ ਪੱਤਾ ਤੋੜਨ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਹੋਰ ਤੋੜਨਾ ਹੈ। ਕਹਿਣ ਦਾ ਭਾਵ ਕਿ ਤੁਸੀਂ 2 ਪੱਤੇ ਤੋੜਨੇ ਨੇ। ਤੇ ਜਿਵੇਂ ਹੀ ਤੁਸੀਂ ਦੂਸਰਾ ਪੱਤਾ ਤੋੜੋਗੇ ਨਾ, ਦੂਸਰਾ ਪੱਤਾ ਤੋੜਨ ਦੇ ਨਾਲ ਹੀ ਉਸ ਦੇ ਵਿੱਚੋਂ ਵਾਈਟ ਜਿਹਾ ਦੁੱਧ ਨਿਕਲੇਗਾ ਤੇ ਉਸ ਦੇ ਨਾਲ ਹੀ ਤੁਸੀਂ ਜੋ ਪਹਿਲਾ ਪੱਤਾ ਤੋੜਿਆ ਸੀ ਨਾ, ਉਸ ਦੁੱਧ ਦੇ ਨਾਲ ਉਸ ਪਹਿਲੇ ਪੱਤੇ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ। ਜਿਹੜੇ ਲੋਕ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਉਹ ਗੁਪਤ ਦੁਸ਼ਮਣ ਜਾਂ ਫਿਰ ਦੁਸ਼ਮਣ ਵੀ ਲਿਖ ਸਕਦੇ ਨੇ। ਕਿ ਜੋ ਤੁਸੀਂ ਉਸ ਦੁੱਧ ਦੇ ਨਾਲ ਦੁਸ਼ਮਣ ਲਿਖਣਾ ਹੈ ਜਾਂ ਫਿਰ ਦੁਸ਼ਮਣ ਦਾ ਨਾਮ ਲਿਖਣਾ, ਉਸ ਨੂੰ ਤੁਸੀਂ ਉਂਗਲੀ ਜਾਂ ਹੱਥ ਦੇ ਨਾਲ ਬਿਲਕੁਲ ਵੀ ਨਹੀਂ ਲਿਖਣਾ। ਮੰਨ ਲਓ ਕਿ ਜਿਵੇਂ ਤੁਸੀਂ ਪਹਿਲਾ ਪੱਤਾ ਤੋੜਿਆ ਤੇ ਫਿਰ ਤੁਸੀਂ ਦੂਸਰਾ ਤੋੜਿਆ, ਦੂਸਰਾ ਤੋੜਨ ਤੋਂ ਬਾਅਦ ਜੋ ਦੁੱਧ ਨਿਕਲਦਾ ਉਹ ਦੂਸਰੇ ਪੱਤੇ ਦੇ ਨਾਲ ਹੀ ਤੁਸੀਂ ਪਹਿਲੇ ਪੱਤੇ ਦੇ ਉੱਪਰ ਗੁਪਤ ਦੁਸ਼ਮਣ, ਦੁਸ਼ਮਣ ਜਾਂ ਫਿਰ ਦੁਸ਼ਮਣ ਦਾ ਨਾਮ ਜਾਣਦੇ ਹੋ ਤੇ ਉਹ ਲਿਖ ਸਕਦੇ ਹੋ। ਕਹਿਣ ਦਾ ਭਾਵ ਕਿ ਪਹਿਲੇ ਪੱਤੇ ਦੇ ਉੱਪਰ ਲਿਖਣਾ ਹੈ ਤੇ ਦੂਸਰੇ ਪੱਤੇ ਦੀ ਸਹਾਇਤਾ ਦੇ ਨਾਲ ਲਿਖਣਾ ਹੈ ਤੇ ਹੱਥ ਤੁਸੀਂ ਬਿਲਕੁਲ ਵੀ ਨਹੀਂ ਲਗਾਉਣਾ।
ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚੋਂ ਇੱਕ ਕਾਲੇ ਰੰਗ ਦਾ ਧਾਗਾ ਵੀ ਲੈ ਕੇ ਆਉਣਾ ਆਉਂਦੇ ਸਮੇਂ, ਤੇ ਤੁਸੀਂ ਜਿਸ ਪੱਤੇ ਦੇ ਉੱਪਰ ਨਾਮ ਲਿਖਿਆ ਨਾ, ਉਸ ਪੱਤੇ ਨੂੰ ਤੁਸੀਂ ਫੋਲਡ ਕਰ ਲੈਣਾ ਤੇ ਫੋਲਡ ਵੀ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਜਿਹੜਾ ਪੱਤਾ ਹੈ ਉਹ ਟੁੱਟਣਾ ਨਹੀਂ ਚਾਹੀਦਾ। ਜਿਵੇਂ ਆਪਾਂ ਇੱਕ ਰੋਲ ਤਿਆਰ ਕਰਦੇ ਹਾਂ ਗੋਲ ਗੋਲ ਬਣਾ ਕੇ, ਉਸੇ ਤਰੀਕੇ ਦੇ ਨਾਲ ਇਸ ਪੱਤੇ ਨੂੰ ਤੁਸੀਂ ਹੌਲੀ ਜਿਹਾ ਕਰਕੇ ਫੋਲਡ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੁਸੀਂ ਇਸ ਨੂੰ ਕਾਲੇ ਰੰਗ ਦੇ ਧਾਗੇ ਦੇ ਨਾਲ ਤੁਸੀਂ ਬੰਨ੍ਹ ਦੇਣਾ ਹੈ। ਇਸ ਤਰੀਕੇ ਦੇ ਨਾਲ ਇਸ ਨੂੰ ਕਾਲਾ ਧਾਗਾ ਬੰਨ੍ਹਣ ਤੋਂ ਬਾਅਦ ਦੇ ਵਿੱਚ ਫੋਲਡ ਕਰਕੇ ਕਾਲਾ ਧਾਗਾ ਬੰਨ੍ਹਣਾ ਹੈ ਤੇ ਬੰਨ੍ਹਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਸ ਅੱਕ ਦੇ ਪੌਦੇ ਤੋਂ ਇਹ ਪੱਤਾ ਤੋੜ ਕੇ ਇੱਥੇ ਉਪਾਅ ਕੀਤਾ, ਇਸ ਪੌਦੇ ਦੇ ਨਾਲ ਹੀ ਇਸ ਪੱਤੇ ਨੂੰ ਜਿਹੜੇ ਨੂੰ ਤੁਸੀਂ ਫੋਲਡ ਕੀਤਾ ਹੈਗਾ, ਇਸ ਨੂੰ ਤੁਸੀਂ ਉਸ ਪੌਦੇ ਦੇ ਨਾਲ ਹੀ ਬੰਨ੍ਹ ਦੇਣਾ ਹੈ। ਤੇ ਇਸ ਪੱਤੇ ਨੂੰ ਅਸੀਂ ਲਟਕਾ ਕੇ ਕਿੰਨੇ ਦਿਨ ਦੇ ਲਈ ਰੱਖਣਾ? ਇਸ ਨੂੰ ਅਸੀਂ ਸਿਰਫ 3 ਦਿਨ ਲਈ ਰੱਖਣਾ ਹੈ। ਕਹਿਣ ਦਾ ਭਾਵ ਕਿ ਜਿੰਨੇ ਵੀ ਤੁਹਾਡੇ ਦੁਸ਼ਮਣ ਨੇ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਉਹ ਇਸ ਪੱਤੇ ਦੇ ਨਾਲ, ਕਹਿਣ ਦਾ ਭਾਵ ਕਿ ਪੌਦੇ ਦੇ ਨਾਲ ਤੁਸੀਂ ਉਹ ਲਟਕ ਗਏ ਨੇ। ਇਸ ਪੱਤੇ ਨੂੰ ਜਿਸ ਧਾਗੇ ਦੇ ਨਾਲ ਤੁਸੀਂ ਬੰਨ੍ਹਿਆ ਹੈ ਨਾ, ਉਸੇ ਧਾਗੇ ਦੇ ਨਾਲ ਹੀ ਤੁਸੀਂ ਲਟਕਾ ਦੇਣਾ ਹੈ। ਕਹਿਣ ਦਾ ਭਾਵ ਕਿ ਕਿਸੇ ਟਾਹਣੀ ਦੇ ਨਾਲ ਬੰਨ੍ਹ ਕੇ ਪੱਤੇ ਨੂੰ ਲਟਕਾ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਤੁਸੀਂ ਆਪ ਸਭ ਜਾਣਦੇ ਹੋ ਕਿ ਜਿੰਨੇ ਵੀ ਮੇਰੇ ਦੁਸ਼ਮਣ ਨੇ ਜੋ ਕਿ ਮੈਨੂੰ ਕਾਫੀ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਮੈਨੂੰ ਬਰਬਾਦ ਕਰਨਾ ਚਾਹੁੰਦੇ ਆ, ਮੈਂ ਇਹਨਾਂ ਨੂੰ ਇੱਥੇ ਤੁਹਾਡੇ ਕੋਲ ਹੀ ਲਟਕਾ ਕੇ ਜਾ ਰਿਹਾ, ਤੁਸੀਂ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਹੀ ਸਜ਼ਾ ਦਿਓ। ਇਸ ਤਰੀਕੇ ਦੇ ਨਾਲ 3 ਦਿਨਾਂ ਦੇ ਬਾਅਦ ਤੁਹਾਡਾ ਜਿਹੜਾ ਦੁਸ਼ਮਣ ਹੈ ਉਹ ਪੂਰੀ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ ਤੇ ਜੇਕਰ ਉਸ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਾਇਆ ਹੋਵੇਗਾ ਤੇ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ 3 ਦਿਨ ਬਾਅਦ ਵਾਪਸ ਜਾਓਗੇ ਤੇ ਉਹ ਉੱਥੇ ਹੀ ਧਾਗੇ ਦੇ ਨਾਲ ਬੰਨਿਆ ਹੋਇਆ ਪੱਤਾ ਲਟਕਿਆ ਹੋਵੇਗਾ, ਪਰ ਉਹ ਬਿਲਕੁਲ ਸੁੱਕ ਚੁੱਕਿਆ ਹੋਵੇਗਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ 3 ਦਿਨਾਂ ਦੇ ਬਾਅਦ ਜਾਣਾ ਹੈ ਨਾ, ਤੇ ਉਸ ਨੂੰ ਤੁਸੀਂ ਹੌਲੀ ਜਿਹਾ ਕਰਕੇ ਤੁਸੀਂ ਟਾਹਣੀ ਤੋਂ ਲਾਹ ਕੇ ਉਸ ਪੱਤੇ ਨੂੰ ਤੁਸੀਂ ਜਲਾ ਦੇਣਾ ਹੈ। ਮਾਚਿਸ ਦੀ ਡੱਬੀ ਤੁਸੀਂ ਜਾਂਦੇ ਹੋਏ ਆਪਣੇ ਘਰ ਦੇ ਵਿੱਚੋਂ ਲੈ ਕੇ ਜਾਣੀ ਹੈ ਤੇ ਉਸ ਪੱਤੇ ਨੂੰ ਤੁਸੀਂ ਜਲਾਉਣਾ ਹੈ। ਤੇ ਜੋ ਇਸ ਪੱਤੇ ਨੂੰ ਜਲਾਉਣ ਤੇ ਬਾਅਦ ਦੇ ਵਿੱਚ ਰਾਖ ਹੋਵੇਗੀ ਨਾ, ਉਹ ਤੁਸੀਂ ਇਸ ਪੌਦੇ ਦੀ ਜੜ੍ਹ ਦੇ ਵਿੱਚ ਹੀ ਤੁਸੀਂ ਉਸ ਰਾਖ ਨੂੰ ਪਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜਿਵੇਂ ਹੀ ਉਹ ਰਾਖ ਨੂੰ ਤੁਸੀਂ ਜੜ੍ਹ ਦੇ ਵਿੱਚ ਪਾਓਗੇ, ਪਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਵਾਪਸ ਆ ਜਾਣਾ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਇਸ ਸੁੱਕੇ ਹੋਏ ਪੱਤੇ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲਾਓਗੇ ਉਸ ਸਮੇਂ ਤੁਹਾਡੇ ਨਾਲ ਜੋ ਵੀ ਘਟਨਾਵਾਂ ਹੋਈਆਂ ਨੇ, ਜੋ ਤੁਹਾਡੇ ਘਰ ਦੇ ਵਿੱਚ ਹਾਲਾਤ ਚੱਲੇ, ਜਿਸ ਵੀ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਲੈ ਆਉਣਾ ਹੈ। ਫਿਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।